ਕਨੂੰਣ ਮਾਰ ਨਹੀਂ ਸਕਦਾ ਪਹਿਲਾਂ ਮਾਰਿਆ ਜੇਥੂ ਵੀ ਮਾਰਿਆ ਦੋਨੋਂ ਜੋਂ ਮੇਰੀ ਗੱਲ ਸੁਣੋ ਕਨੂੰਣ ਇੱਕ ਢੋਲੀ ਮਾਰੇ ਆ ਇੱਕ ਲੜਕੀ ਦਾ ਆਪਦਾ ਨੁਕਸਾਨ ਹੋ ਗਿਆ ਜਿਹੇ ਵਾਰੀ ਮਾਰੇ ਆ ਮਾਰਨਿੰਗ ਸਾਡੀ ਟੀਮ ਆਉਂਦੀ ਸੀਗੀ ਇੱਕ ਲੜਕੀ ਦਾ ਸਾਡਾ ਸਭ ਉਹ ਤੁਸੀਂ ਟਿਕਣੀ ਨਹੀਂ ਦਿੰਦੇ ਫੋਰਸ ਨੂੰ ਜਦੋਂ ਮਾਰਜੀ ਫੋਰ ਮਾਰਦੇ ਹੋ ਕਿਹਦੇ ਵੇਲੇ ਇਹ ਲੈਟਰਨ ਗਏ ਹੋਣਗੇ ਕਿਹਦੇ ਵੇਲੇ ਨਾਥੇ ਧੋਤੇ ਹੋਣਗੇ ਕਿੱ데 ਵੇਲੇ ਚਾਹ ਪੀਤੀ ਫਾਹੇ ਚੜਾਏ ਹੋਇਆ ਸਾਡੇ ਬੱਚੇ ਉਹ ਉਹ ਅਸੀਂ ਤੁਹਾਨੂੰ ਪਤਾ ਹੈ ਜਦੋਂ ਮਾਰਜੀ ਹੁਕਮ ਮਾਰਦੇ ਹੋ ਫਾਹੇ ਕੌਣ ਚੜਿਆ ਮੇਰੀ ਗੱਲ ਸੁਣੋ ਕੱਲ ਨੂੰ ਕੋਈ ਹੋਰ ਦੀ ਸਭ ਤੋਂ ਬੈਠਾ ਆਪਣੇ ਦਫਤਰ ਚ ਕੱਲ ਨੂੰ ਕ ਫਾਹੇ ਆ ਚੜਾਇਆ ਸਾਡੇ ਪ੍ਰਧਾਨ ਸਾਹਿਬ ਇਹ ਕੱਢ ਕੇ 4 ਵਜੇ ਉਠਾਇਆ ਕੀ ਹੈ ਇਹਨੂੰ ਪੁੱਛੋ ਵੀ ਲੈਟਰ ਨੂੰ ਥਾਂ ਥਾਂ ਦਾ ਪ੍ਰਬੰਧ ਕਰਿਆ ਸੀ ਇਹਨਾਂ ਨਾਲ ਕੋਈ ਜ਼ਿਆਦਾ ਪ੍ਰਬੰਧ ਕਰਿਆ ਸੀ ਹੁਣ ਰੋਟੀਆਂ ਖਵਾਤੀਆਂ ਇਹਨਾਂ ਨੂੰ ਪਰਦਾ ਸਾਹਿਬ ਗੱਲ ਸੁਣੀ ਹੋਈ ਹੈ ਸਾਡੀ ਤੁਸੀਂ ਆਪਦਾ ਰਾਹ اختیار ਕਰੋ ਸਾਡਾ ਆਪਦਾ ਕਰ ਲਿਆ ਡਰੋਨ ਫ্লাই ਕਰਨ ਚ ਕੀ ਦਿੱਕਤ ਹੈ ਦੱਸੋ ਡਰੋਨ ਫ্লাই ਕਰਨ ਚ ਆਪਾਂ ਪੈਰਨਲ ਗੱਲ ਵੀ ਕਰੀਏ ਤੁਹਾਨੂੰ ਪੂਰੀ ਤਰ੍ਹਾਂ ਹੀ ਆ ਸਾ ਪੂਰੀ ਪੂਰੀ ਤਰ੍ਹਾਂ ਜਿੰਨਾ ਚਿਰ ਗੱਲ ਪੈ ਨਹੀਂ ਹੁੰਦੀ ਅਸੀਂ ਡਰੋਨ ਨਹੀਂ ਚੱਲਣ ਦਿੰਦੇ ਕਾਰਨ ਕੀ ਹੈ ਡਰੋਨ ਸਾਨੂੰ ਮਾਰ ਕੇ ਚੱਲ ਸਕਦਾ ਹੈ ਹਾਈ ਕੋਰਟ ਦੇ ਸਾਨੂੰ ਪਤਾ ਹੈ ਹਾਈ ਕੋਰਟ ਦੇ ਆਰਡਰ ਲਾਗੂ ਕਰੋ ਹਾਈ ਕੋਰਟ ਦੇ ਆਰਡਰ ਤਾਂ ਪਾਣੀ ਛੱਡਣ ਦੇ ਵੀ ਸੀ ਨਹੀਂ ਪਤਾ ਨਹੀਂ ਨਹੀਂ ਹਾਈ ਕੋਰਟ ਦੇ ਆਰਡਰ ਤਾਂ ਪਾਣੀ ਛੱਡਣ ਦੇ ਨਾ ਭਵੰਤਵਾਣਾ ਸੀ ਧਰਨਾਂ ਵਾਲਿਆਂ ਨੂੰ ਉਹ ਧਰਨ ਕਿਹੜਾ ਹਾਈ ਕੋਰਟ ਆਰਡਰ ਕਰਨ ਨੂੰ ਲਾਗੂ ਕਰਨਾ ਹੈ ਕਿਹੜਾ ਹਾਈ ਕੋਰਟ ਦਾ ਕਾਨੂੰਨ ਨਹੀਂ ਲਾਗੂ ਕਰਨਾ ਜਿਹੜਾ ਉਹ ਤੁਹਾਡੀ ਮਰਜ਼ੀ ਦੇ ਹੋ ਗਈ ਅਫਸਰਾਂ ਦੇ ਕੋਰਟ ਦੇ ਤਾਂ ਨਹੀਂ ਨਹੀਂ ਫਿਰ ਪਾਣੀ ਨਾ ਛੱਡਿਆ ਹਰਿਆਣੇ ਨੂੰ ਕੋਰਟ ਦਾ ਫੈਸਲਾ ਹੈ ਬਿਲਕੁਲ ਹੋ ਗਾ ਉਸੇ ਕੋਰਟ ਦਾ ਫੈਸਲਾ ਉਸੇ ਕੋਰਟ ਦਾ ਫੈਸਲਾ ਇੱਥੇ ਹੈ ਉਹ ਤੁਸੀਂ ਲਾਗੂ ਨਹੀਂ ਕੀਤਾ ਕੋਰਟ ਦਾ ਕੋਰਟ ਦਾ ਫੈਸਲਾ ਸੀ ਵੀ ਢੱਲੇ ਨੂੰ ਚਾਕੇ ਭਾਈ ਉਹਨੂੰ ਸਾਮਾ ਉਹਦੀ ਜ਼ਿੰਦਗੀ ਬਚਾਓ ਉਹਨਾਂ ਕੋਲੋਂ ਸਾਡਾ ਕੋਰਟ ਦਾ ਫੈਸਲਾ ਨਹੀਂ ਲਾਗੂ ਹੋਇਆ ਐਸੀ ਲਾਗੂ ਹੁੰਦਾ ਹੈ ਇਸੇ ਫੈਸਲੇ ਦੇ ਨਾਲ ਤਾਂ ਦੋ ਤੁਸੀਂ ਤੁਸੀਂ ਇੱਕ ਤਰਫਾ ਕਰ ਰਹੇ ਹੋ ਜਿਹੜਾ ਕੋਰਟ ਦਾ ਫੈਸਲਾ ਲੋਕਾਂ ਦੇ ਹੱਕ ਚ ਹੈ ਉਹਦੀ ਤੁਸੀਂ ਨਹੀਂ ਮਾਰਦੇ ਸਾਰੇ ਅਫਸਰ ਡਰੋਨ ਫਲਾਈ ਕਰਨ ਨਾਲ ਲੁਕਾਉਂਦੇ ਤੇ ਜਿਹੜਾ ਲੋਕਾਂ ਦੇ ਹਲਟਾ ਹੈ ਉਥੇ ਚੜ ਕੇ ਆਉਨੇ ਹੋ ਡਰੋਨ ਚੜ੍ਹ ਚੜ੍ਹ ਜਾਣ ਉਹਨਾਂ ਸਾਡੇ ਬੱਚਿਆਂ ਨੂੰ ਡਰੋਨ ਕੱਲ ਕੀ ਨੁਕਸਾਨ ਹੈ ਇਹਨਾਂ ਦੀ ਡਿਊਟੀ 8 ਘੰਟੇ ਕਿ 24 ਘੰਟੇ ਦੇ ਸਾਨੂੰ ਪਹਿਲਾਂ ਤੁਸੀਂ ਜਵਾਦ ਜਿਹੜੀ ਕਹਿੰਦਾ ਇਹਦੀ ਡਿਊਟੀ 4 8 ਘੰਟੇ 24 ਘੰਟੇ ਆਸੀਂ 24 ਘੰਟੇ ਤਨਖਾਹ ਦਿੰਦੇ ਹਾਂ ਕਾਨੂੰਨ ਤੈਨੂੰ ਲਾਗੂ ਕਰ ਦੇ ਬੰਦੇ ਜਿੰਨੀ ਤਰ੍ਹਾਂ ਇਹਨਾਂ ਦੀ ਸੌਂਦੇ ਕਿਦੇ ਵੇਲੇ ਆਹੀ ਜੇ 24 ਘੰਟੇ ਦੇ ਦੋ 24 ਘੰਟੇ ਪਰਦਾਲਸਾ ਅਸੀਂ ਕਾਨੂੰਨ ਲਾਗੂ ਕਰਨਾ ਕੱਲ ਨੂੰ ਕੋਈ ਹੋਰ ਪਾੜ ਜਾਊ ਜੰਪਿਆ ਫਿਰ ਕੀ ਕਰਾਂਗੇ ਅੱਬਾ ਤੁਸੀਂ ਕਾਨੂੰਨ ਲਾਗੂ ਕਰੋ ਆ ਜਾਓ ਭਾਈ